ਰਾਂਝੇ ਨੇ ਤਾਂ ਮੱਝਾਂ ਚਰਾਈਆਂ ਸੀ, ਆਪਾਂ ਤਾਂ ਚਾਰਦੇ ਆ ਬੱਕਰੀਆਂ। ਉਹ ਤਾਂ ਪਾਗਲ ਸੀ, ਮੱਝਾਂ ਐਵੇਂ ਹੀ ਚਾਰਦਾ ਰਿਹਾ ਉਹ ਵੀ। ਆ ਸ਼ਾਬਾਸ਼। ਆ ਖਾਬੂ ਕਿੱਥੇ ਆਪਣਾ? ਹੋ ਰਿਹਾ ਡੱਬੂ ਮੇਰਾ ਪੁੱਤ ਆ ਡੱਬੂ।
ਯਾਰ।
ਉਹ ਮੇਰਾ ਚਾਦਰਾ ਫਸ ਗਿਆ, ਇਦਾਂ ਵੀ ਹੋ ਜਾਂਦਾ ਮਿੱਤਰੋ। ਇਹ ਆਏ ਹੌਲੀ ਚੱਲ ਭੂਰੀਏ। ਆ ਉਹਦੀ ਮਾਂ ਆ ਉਹਦੀ ਡੱਬੂ। ਇਹਨਾਂ ਦਾ ਇਹੀ ਆ ਬਸ, ਇਹਨਾਂ ਦੀਆਂ ਗੋਹੇ ਦੀਆਂ ਪਾਥੀਆਂ ਨਹੀਂ ਬਣਦੀਆਂ, ਇਹਨਾਂ ਦੇ ਉਹ ਬਣਦੇ ਆ ਬੰਟੇ। ਟਿੰਡੇ ਇਹ ਤੇਰੇ ਚੱਲ।
ਓਏ ਛੁਡਾ ਦੇ ਇੱਥੋਂ ਸਾਲਾ।
ਸਾਹ ਰੱਖਿਆ ਆਪਾਂ ਨਵਾਂ ਮੁੰਡਾ, ਇਹਦਾ ਬੱਕਰੀ ਦੀ ਪੂਛ ਦੇਖ ਕੇ ਦੱਸ ਦਿੰਦਾ ਇਹ ਕਿਹੜੀ ਬੱਕਰੀ ਆ, ਕਿਹੜੀ ਨਸਲ ਦੀ ਆ। ਵੱਡਾ ਕਾਰੋਬਾਰ ਖੋਲ੍ਹਣਾ ਆਪਾਂ। ਆ ਭੱਜ ਲਾ, ਦੇਖ ਆ ਦੇਖ, ਆ ਸ਼ਾਬਾਸ਼। ਤੇ ਲੈਣਾ ਇਹਨਾਂ ਦਾ ਤਾਂ ਮੈਨੂੰ ਸੰਪਰਕ ਕਰ ਲਓ। ਚਾਹ ਬੜੀ ਵਧੀਆ ਬਣਦੀ ਆ ਇਹਨਾਂ ਦੀ ਤਾਂ। ਆਹ ਦੇਖ ਆ ਤੇਰੇ, ਆ ਕਿੱਧਰ ਨੂੰ ਚੱਲੀਆਂ ਸਹੇਲੀਏ ਮੇਰੀਏ? ਆ ਲਾਲ ਪੂਛ ਵਾਲੀਏ, ਕਾਲੀ ਪੂਛ ਵਾਲੀਏ, ਆ ਜਾਓ ਆ ਜਾਓ। ਰਾਂਝੇ ਮੱਝੀਆਂ ਚਰਾਈਆਂ 12 ਸਾਲ। ਇਹਨਾਂ ਦਾ ਦੁੱਧ ਹੋ ਗਿਆ ਬਾਈ 200 ਰੁਪਏ ਕਿਲੋ ਹੋ ਗਿਆ ਇਹਨਾਂ ਦਾ ਦੁੱਧ। ਬਾਈ ਜਿਹਨੇ ਲੈਣਾ ਤਾਂ ਮੈਨੂੰ ਸੰਪਰਕ ਕਰੇ, ਨੰਬਰ ਤੇ ਕਾਲ ਕਰੇ। ਬੱਕਰੀ ਵੈਬਸਾਈਟ ਆਪਣੀ ਵੈਬਸਾਈਟ ਆ bakri.com ਤੇ ਆ ਜਾਓ ਫਿਰ, ਜਿਹਨੇ ਦੁੱਧ ਲੈਣਾ ਤਾਂ ਆ ਜਾਓ। ਆਹ ਦੇਖ ਆਪਣਾ ਬਛੇਰਾ ਪੱਠਾ, ਪੱਠਾ ਪੱਠ ਆ ਇਹ। ਆਹ ਦੇਖ ਦੋ ਸਿੰਗ ਆ ਇਹਦੇ। ਇਹ ਭੱਜਦਾ ਦੇਖ ਪੂਰਾ ਆ, ਪੂਛ ਤਾਂ ਦੇਖੋ ਇਹਦੀ। ਇਹ ਤੇਰੇ ਦੇਖੀ। ਆ ਸ਼ਾਬਾਸ਼। ਆ ਖਾ ਲਓ ਖਾ ਲਓ ਆਪਣਾ ਹੀ ਆ। ਆ ਆਪਣੀ 50,000 ਦੀ ਬੱਕਰੀ ਆ ਇਹ ਕਾਲੀ, ਪਟਾ ਪਾਇਆ ਹੋਇਆ ਸਪੈਸ਼ਲ ਘੁੰਗਰੂ ਵਾਲਾ। ਖਾ ਲਓ ਖਾ ਲਓ ਆਪਣਾ ਹੀ ਆ ਬਾਗਲ ਇਹ। ਖਾ ਲਓ ਖਾ ਲਓ। ਹਨੇਰਾ ਹੁੰਦਾ ਆ, ਸੂਰਜ ਡੁੱਬਣ ਵਾਲਾ, ਧਾਰ ਵੀ ਚੋਣੀ ਆ ਫਿਰ ਇਹਨਾਂ ਦੀ। ਬਾਈ ਇਹਦੀ ਚਾਹ ਨਾ, ਚਾਹ ਬੜੀ ਵਧੀਆ ਬਣਦੀ ਆ ਇਹਨਾਂ ਦੀ ਤਾਂ। ਆਹ ਦੇਖ ਆ ਡੱਬੂ, ਆ ਡੱਬੂ ਆ ਮੇਰਾ ਪੁੱਤ। ਆ ਜਾ ਆ ਜਾ ਆ ਜਾ ਡੱਬੂਆ। ਆ ਇੱਧਰ ਨਾ ਜਾਓ ਕਣਕ 'ਚ, ਮਾਰਨਗੇ ਤੈਨੂੰ, ਦਵਾਈ ਦੂਈ ਪਾਈ ਹੁੰਦੀ ਆ। ਆ ਜਾ ਚੱਲ ਉਧਰ ਚੱਲ ਨੀ ਗੁਲਾਬੋ ਚੱਲ। ਖਾ ਲਓ ਖਾ ਲਓ ਆਰਾਮ ਨਾਲ। ਆਹ ਡੱਬੂ ਦੇਖੋ ਕਿੰਨਾ ਘੈਂਟ ਆਪਣਾ। ਬਾਈ ਜੇ ਦੁੱਧ ਲੈਣਾ ਇਹਨਾਂ ਦਾ ਤਾਂ ਮੈਨੂੰ ਸੰਪਰਕ ਕਰ ਲਓ। bakri.com ਆ ਆਪਣੀ ਵੈਬਸਾਈਟ, ਉਹ ਤੇ ਆਪਾਂ ਨੂੰ ਸੰਪਰਕ ਕਰ ਲਓ। ਤੇ ਆਪਣਾ ਹੀ ਬਹੁਤ ਵੱਡਾ ਕਾਰੋਬਾਰ ਖੋਲ੍ਹਣਾ ਆਪਾਂ। ਆ ਭੱਜ ਲਾ, ਦੇਖ ਆ ਦੇਖ ਆ ਸ਼ਾਬਾਸ਼। ਆ ਰੱਖਿਆ ਆਪਾਂ ਨਵਾਂ ਮੁੰਡਾ, ਇਹਦਾ ਬੱਕਰੀ ਦੀ ਪੂਛ ਦੇਖ ਕੇ ਦੱਸ ਦਿੰਦਾ ਇਹ ਕਿਹੜੀ ਬੱਕਰੀ ਆ, ਕਿਹੜੀ ਨਸਲ ਦੀ ਆ। ਕਤੀੜੇ ਇਹ ਤੇਰੇ ਚੱਲ। ਭਾਈ ਬੱਕਰੀਆਂ ਦਾ ਵਪਾਰ ਖੋਲ੍ਹਣਾ ਹੁਣ ਆਪਾਂ ਨੂੰ। ਆਪਾਂ ਬਣਨਾ ਵੱਡੇ ਵਪਾਰੀ। ਆਪਾਂ ਇੱਕ ਬੱਕਰੀ ਲਿੱਤੀ ਸੀ, ਹੁਣ ਆਪਾਂ ਇੱਜੜ ਬਣਾ ਲਿਆ। ਦੇਖ ਲਓ, 1 2 3 4 5 6 7 8 9 10 11 ਬੱਕਰੀਆਂ ਹੋ ਗਈਆਂ। ਇਹ 11 ਤੋਂ 20 ਹੋਣ ਤੇ ਟਾਈਮ ਨਹੀਂ ਲੱਗਣਾ ਆਪਣਾ। ਆਹ ਦੇਖ ਲੈ ਕਿਹੜਾ ਬਦਤਮੀਜ਼ ਆ ਜਿਹੜਾ ਵਿੱਚੋਂ ਦੀ ਲੰਘ ਗਿਆ ਆਪਣੇ ਬਾਗੇ। ਚੱਲ ਲੰਘ ਲੈਣ ਦੇ, ਆਪਣਾ ਨੀਗਾ ਵੈਸੇ ਇਹ ਹੈਗਾ, ਸਰਕਾਰੀ ਹੋਈ ਆ ਬੰਨ ਲਾਗੇ।
ਰਾਂਝੇ ਨੇ ਤਾਂ ਮੱਝਾਂ ਚਰਾਈਆਂ ਸੀ, ਆਪਾਂ ਤਾਂ ਚਾਰਦੇ ਆ ਬੱਕਰੀਆਂ। ਉਹ ਤਾਂ ਪਾਗਲ ਸੀ, ਮੱਝਾਂ ਐਵੇਂ ਹੀ ਚਾਰਦਾ ਰਿਹਾ, ਉਹ ਵੀ ਕਿਸੇ ਦੀਆਂ। ਆਪਣੀ ਇੱਕ ਬੱਕਰੀ ਸੀ, ਹੁਣ ਆਪਾਂ 12 ਬਣਾ ਲਈਆਂ, 11 12 20 ਹੋਣ ਤੇ ਟਾਈਮ ਨਹੀਂ ਲੱਗਣਾ, ਸਿਆਲਾਂ ਦਾ ਟਾਈਮ ਆ, ਗਰਮੀਆਂ 'ਚ ਸੂਣਗੀਆਂ, ਠੀਕ ਆ ਨਾ। ਆਪਣੀਆਂ ਪੱਠਾਂ ਨਿੱਕੀਆਂ ਨਿੱਕੀਆਂ ਵੱਡੀਆਂ ਹੋ ਜਾਣੀਆਂ, 50,000 ਚ ਲੱਖ 'ਚ ਪਹੁੰਚਿਆ ਦਾ ਬੱਕਰਾ। ਤੇ ਇਹਨਾਂ ਦਾ ਦੁੱਧ 200 ਰੁਪਏ ਕਿਲੋ ਆ, 200 ਰੁਪਏ ਕਿਲੋ।
ਦੁਪਹਿਰੇ ਜਦੋਂ ਅਸੀਂ ਸਕੂਲੋਂ ਆ ਗਏ ਉਸ ਤੋਂ ਬਾਅਦ
ਚਲੋ ਆਜੋ। ਉਹ ਕਿੱਧਰ ਭੱਜੀ ਜਾਂਦਾ ਤੇਰੇ? ਉਹ ਡੱਬੂ ਦੇਖ, ਡੱਬੂ ਭਾਦਾ ਦੇ, ਆ ਦੇਖ ਤੇਰੇ ਨਖਰਾ ਇਹਨਾਂ ਦਾ। ਚੱਲ ਯਾਰ ਖਾ ਲੈਣ ਦੇ ਨਾ, ਬਸ ਇੱਕ ਇਹਨਾਂ ਦਾ ਇਹੀ ਆ, ਬਸ ਇਹਨਾਂ ਦੀਆਂ ਗੋਹੇ ਦੀਆਂ ਪਾਥੀਆਂ ਨਹੀਂ ਬਣਦੀਆਂ, ਇਹਨਾਂ ਦੇ ਉਹ ਬਣਦੇ ਆ ਬੰਟੇ। ਆ ਪਤਾ ਨਹੀਂ ਕਿੰਨਾ ਦੀ ਲਗੌੜ ਆ, ਇਹ ਸਾਲੇ ਵਿੱਚ ਤੁਰੇ ਫਿਰਦੇ ਆ। ਚੱਲ ਚੱਲ ਉਧਰ।
ਓਏ ਚੜਾ ਦੀ ਇੱਥੋਂ ਸਾਲਾ।
ਸਾਲੇ
ਓਏ
ਇਹ ਸਾਲੇ ਕਿਵੇਂ ਹੁੱਲੜਬਾਜ਼ੀਆਂ ਕਰਦੇ ਆ, ਫੇਰ ਕਹਿੰਦੇ ਨਿਆਣੇ ਸਾਡੇ ਡੈਗਦੇ ਆ। ਹੁੱਲੜਬਾਜ਼ੀਆਂ ਤਾਂ ਇਦਾਂ ਕਰਦੇ ਆ ਇਹ। ਉਹ ਆਪਣਾ ਦੇਖ ਲਾ, ਉਹ ਦੇ ਉਹ ਆ ਮੋੜ ਦੇ ਬੱਕਰੀਆਂ ਇੱਧਰ ਨੂੰ,
ਇਹਦਾ ਨਹੀਂ ਹਾਰਨ ਵੱਜਦਾ। ਓਏ ਆਹ ਦੇਖ ਲੈ।
ਮੋੜ ਦੇ ਮੋੜ ਦੇ, ਸ਼ਾਬਾਸ਼। ਇਹ 20,000 ਤਨਖਾਹ ਆ ਇਹਦੀ, 20,000, ਠੀਕ ਆ ਨਾ। ਉਹ ਆਪਣਾ ਡੱਬੂ ਕਿੱਧਰ ਗਿਆ? ਡੱਬੂ ਦਾ ਡੱਬੂ ਕਿੱਥੇ ਆਪਣਾ? ਉਹ ਰਿਹਾ ਡੱਬੂ, ਮੇਰਾ ਪੁੱਤ ਆ ਡੱਬੂ, ਆਪਣੇ ਨਾਲ ਮੰਜੇ ਦੇ ਨਾਲ ਬੰਨਿਆ ਹੁੰਦਾ ਆਪਣਾ।
ਉਹ ਮਿੱਟੀ ਤੇ ਰੱਖਣੀ ਯਾਰ। ਕਲੋਲੀ ਆ ਜਾ ਜਮਾਂ ਲੋਲੀ ਸਭ।
ਉਹ ਰਿਹਾ ਡੱਬੂ। ਆ ਭੂਰੀਏ, ਆ ਉਹਦੀ ਮਾਂ ਆ, ਉਹਦੀ ਡੱਬੂ ਦੀ ਮਾਂ ਆ ਇਹ।
ਆ ਫੜੀ, ਮੈਂ ਵੀ ਇੱਕ ਬੁੱਢੀ ਲਾ।
ਇਹ ਥੋੜੀ ਥੋੜੀ ਡੱਬੂ ਆ ਇਹ। ਇਹਨਾਂ ਨੂੰ ਖਾ ਲੈਣ ਦੇ ਵਿਚਾਰੀਆਂ ਨੂੰ, ਹਨੇਰਾ ਹੋ ਜਾਣਾ ਫਿਰ ਠੰਡ 'ਚ। ਆਪਾਂ ਤਾੜ ਦਿੰਨੇ ਆ ਇਹਨਾਂ ਨੂੰ ਬਾੜੇ 'ਚ, ਫਿਰ ਇਹਨਾਂ ਧਾਰ ਵੀ ਚੋਣੀ ਆ, ਆਪਾਂ ਚੱਲਦੇ ਆ ਇਹਨਾਂ ਨੂੰ ਨਾ ਘਰੇ ਲੈ ਕੇ। ਮੈਂ ਉੱਤੋਂ ਦੀ ਮੋੜਦਾ ਇਹਨਾਂ ਨੂੰ। ਓ ਤੇਰੀ, ਚਲੋ ਨੀ ਚਲੋ ਨੀ ਰਾਣੀਏ, ਤੂੰ ਰਾਣੀਏ ਕਿੱਧਰ ਜਾਂਦੀ ਆ? ਉੱਧਰ ਚੱਲ। ਹਾਂ ਸ਼ਾਬਾਸ਼, ਚਲੋ ਫਿਰ ਚੱਲਾਂ ਬਈ, ਹਨੇਰਾ ਹੋ ਗਿਆ, ਮੈਂ ਚੱਲਾਂ ਘਰੇ। ਚਲੋ ਚਲੋ ਫਿਰ ਆਪਾਂ ਘਰੇ ਚੱਲੀਏ। ਮੇਰੀ ਉਹ ਹੀਰੋ, ਇਹਨਾਂ ਦਾ ਨਾਂ ਹੀਰਾ ਹੀ ਆ, ਮੇਰਾ ਡੱਬੂ ਪੁੱਤ। ਆਹ ਦੇਖ ਐ ਤੇਰੀ, ਚੱਲ ਚੱਲ, ਸ਼ਾਬਾਸ਼, ਚਲੋ ਚਲੋ। ਉਹ ਮੇਰਾ ਚਾਦਰਾ ਫਸ ਗਿਆ, ਇਦਾਂ ਵੀ ਹੋ ਜਾਂਦਾ ਮਿੱਤਰੋ। ਇਹ ਦੇਖੋ ਕਈ ਇਸ ਕਰਕੇ ਚਾਦਰਾਂ ਨਾ ਪਾਇਆ ਕਰੋ ਯਾਰ। ਮੈਂ ਕੱਲ ਤੋਂ ਚਾਦਰਾਂ ਪਾ ਕੇ ਨਹੀਂ ਆਉਣਾ, ਠੀਕ ਆ ਨਾ। ਮੈਂ ਉਹ ਲੰਘ ਗਈਆਂ, ਚੱਲ ਖਾ ਲੈਣ ਦੋ ਯਾਰ ਉਹਨਾਂ ਨੂੰ, ਠੀਕ ਆ। ਚਲੋ ਮਿੱਤਰੋ, ਆਪਾਂ ਤਾਂ ਪਾਲੀਆਂ ਬੱਕਰੀਆਂ, ਆਪਣਾ ਤਾਂ ਬਹੁਤ ਵੱਡਾ ਵਧੀਆ ਪ੍ਰੋਫਿਟ ਚੱਲਦਾ, ਆਪਣਾ ਵਧੀਆ ਕਾਰੋਬਾਰ ਚੱਲਦਾ। ਹੁਣ ਆਪਾਂ ਇਹਨਾਂ ਨੂੰ ਘਰੇ ਲੈ ਕੇ ਜਾਂਦੇ ਆ ਤੇ ਆਪਾਂ ਧਾਰਾਂ ਵੀ ਚੋਣੀਆਂ, ਫਿਰ ਡੈਰੀ 'ਚ ਵੀ ਜਾਣਾ ਦੁੱਧ ਪਾਉਣ। 200 ਰੁਪਏ ਕਿਲੋ ਆ ਸੁੱਕਾ, ਨਗਦੋ ਨਗਦੀ ਪੈਸੇ ਆ ਜਾਂਦੇ ਆ, ਪਤਾ ਮਾਲੋ ਮਾਲ ਬਣ ਜਾਂਦੇ ਆ। ਚਲੋ ਫਿਰ ਚੱਲੀਏ। ਉਹ ਆਪਣਾ ਮੁੰਡਾ ਮੋੜ ਲਿਆਉਂਦਾ ਆ, ਆਪਣਾ ਰੱਖਿਆ ਹੋਇਆ, 20,000 ਤਨਖਾਹ ਦੇ ਦਿੰਦੇ ਆ ਆਪਾਂ ਇਹਦੀ। ਆਹ ਕਤੀੜ ਦੇਖ ਲੈ। ਚੱਲ ਮੈਨੂੰ ਛੱਡ ਗਿਆ, ਚੱਲ ਮੈਨੂੰ ਛੱਡ ਗਿਆ ਘਰੇ। ਉਹ ਤੂੰ ਲਿਆਈ ਬੱਕਰੀਆਂ,
ਰੁਕ ਜਾ ਹੁਣ, ਗੇਰ ਕੱਢ।
ਚੱਲ। ਆਹ ਦੇ ਸ਼ੋਰ ਆਪਣਾ। ਚੱਲ ਮੁੰਡਿਆ ਚੱਲ, ਕੰਮ ਧੰਦਾ ਕਰ ਲਿਆ ਕਰ, ਹੁੱਲੜਬਾਜ਼ੀਆਂ ਕਰਦਾ ਆ, ਪਤਾ ਨਹੀਂ ਕਿੰਨਾ ਦਾ ਆ ਇਹ। ਆਏ ਹੌਲੀ ਚੱਲ।
ਓ ਯਾਰ ਜੀ, ਕੀ ਆ? ਚੰਗਾ।